ਮੇਰਾ ਨਾਮ ਮਨਿੰਦਰ ਸਿੰਘ।
ਆਰਟੀਏ?
ਮੈਂ ਅਸਿਸਟੈਂਟ ਆਰਟੀਓ।
ਸਰ, ਕਿਹੜੀ ਜਗ੍ਹਾ ਨਾਕੇਬੰਦੀ ਕੀਤੀ ਗਈ ਹੈ?
ਇਹ ਢਿੱਲਵਾਂ ਟੋਲ ਆ ਮੇਰੇ ਖਿਆਲ।
ਹਾਂਜੀ।
ਹਾਂਜੀ।
ਠੀਕ ਹੈ, ਔਰ ਕਿੰਨੀਆਂ ਕੁ ਗੱਡੀਆਂ ਹੁਣ ਤੱਕ ਚੈੱਕ ਕੀਤੀਆਂ ਨੇ?
ਅਜੇ ਕਰਨ ਹੀ ਲੱਗਿਆ ਭਾਜੀ, ਉਹਦੀ ਤੁਸੀਂ ਆ ਗਏ। ਦੋ ਦੋ ਕੁ ਚਲਾਨ ਹੀ ਹੋਇਆ ਹਜੇ।
ਠੀਕ ਹੈ।
ਹਾਂ।
ਕੀ ਕੀ ਚੀਜ਼ਾਂ ਹੈਗੀਆਂ ਹੁਣ ਪਈਆਂ ਨਜ਼ਰ ਆ ਰਹੀਆਂ ਤੁਹਾਨੂੰ?
ਹੁਣ ਤਾਂ ਜਾਂ ਮੁੱਖ ਤੌਰ ਤੇ ਅਸੀਂ ਜਿਹੜਾ ਕਹਿ ਲਓ ਓਵਰਲੋਡ ਜਾਂ ਓਵਰ ਡਾਇਮੈਂਸ਼ਨ ਦੇਖਦੇ ਆ। ਵੈਸੇ ਤਾਂ ਬਹੁਤ ਸਾਰੀਆਂ ਹੁੰਦੀਆਂ ਹੀ ਆ, ਆਨਲਾਈਨ ਪੇਪਰ ਵਰਕ ਹੁੰਦਾ ਹੋਰ, ਪਰ ਜੋ ਕਹਿ ਲਓ ਸਾਡੇ ਰਡਾਰ ਤੇ ਰਹਿੰਦਾ ਉਹ ਹੈਗਾ ਓਵਰਲੋਡ ਤੇ ਓਵਰ ਡਾਇਮੈਂਸ਼ਨ, ਕਿਉਂਕਿ ਇਸ ਨਾਲ ਜਿਹੜਾ ਰੋਡ ਤੇ ਐਕਸੀਡੈਂਟ ਹੋਣ ਦੇ ਬਹੁਤ ਖਤਰਾ ਹੁੰਦਾ ਗਾ। ਠੀਕ ਹੈ, ਤੇ ਉਹ ਸੇਫਟੀ ਜ਼ਰੂਰੀ ਆ ਇਸ ਚੀਜ਼ ਦੀ, ਤਾਂ ਕਰਕੇ ਚੈਕਿੰਗ ਕੀਤੀ ਜਾਂਦੀ ਹੈ।
ਸਰ, ਕਿੰਨੇ ਕੁ ਰੂਟੀਨ ਮਹੀਨੇਵਾਰ ਚਲਾਨ ਕਿੰਨਾ ਕੁ ਹੈਗਾ ਜੀ?
ਦੇਖੋ, ਐਵਰੇਜ ਇਹ ਪੈ ਜਾਂਦੇ ਆ ਚਲਾਨ ਲਗਭਗ 20-30 ਲੱਖ ਦੇ ਮਹੀਨੇ ਦੇ ਹੋ ਜਾਂਦੇ ਆ।
ਠੀਕ ਹੈ। ਕਿਦਾਂ ਦਾ ਦੇਖਦੇ ਹੋ ਕਿ ਕਿੰਨਾ ਕੁ ਜਿਹੜੇ ਡਰਾਈਵਰ ਹੈਗੇ ਜਾਂ ਚਾਲਕ ਹੈਗੇ ਉਹ ਧਿਆਨ ਰੱਖਦੇ, ਕਿਉਂਕਿ ਰਾਤ ਸਮੇਂ ਟਰਾਂਸਪੋਰਟੇਸ਼ਨ ਨੂੰ ਲੈ ਕੇ ਬਹੁਤ ਸਾਰਾ ਇਸ਼ੂ ਹੁੰਦਾ, ਓਵਰਲੋਡ ਗੱਡੀਆਂ ਦੇਖਦੀਆਂ ਹੈਗੀਆਂ ਹਾਈਵੇ ਦੇ ਉੱਤੇ?
ਦੇਖੋ ਜੀ, ਇਹ ਹਰ ਇੱਕ ਕਿਸੇ ਦਾ ਇੱਕ ਡਿਫਰੈਂਟ ਇਸ਼ੂ ਆ। ਧਿਆਨ ਰੱਖਣ ਵਾਲੇ ਬਹੁਤ ਧਿਆਨ ਰੱਖਦੇ ਆ। ਕਈ ਟਰੱਕ ਆਪਰੇਟਰ ਇਹੋ ਜਿਹੇ ਆ ਜਿਨ੍ਹਾਂ ਦਾ ਪੇਪਰ ਵਰਕ ਵੀ ਪੂਰਾ ਹੁੰਦਾ ਤੇ ਕਦੇ ਉਹ ਓਵਰਲੋਡ ਜਾਂ ਓਵਰ ਡਾਇਮੈਂਸ਼ਨ ਬਹੁਤ ਨਿਯਮਾਂ ਦੇ ਪੱਕੇ ਚੱਲਦੇ ਆ, ਤੇ ਕਈ ਹੁੰਦੇ ਆ ਜਿੰਨੇ ਮਰਜ਼ੀ ਚਲਾਨ ਕਰੀ ਜਾਓ, ਉਹ ਸੁਧਰਦੇ ਨਹੀਂ। ਇਹ ਪਰਸਨ ਟੂ ਪਰਸਨ ਵੇਰੀ ਕਰਦਾ ਹੈ। ਹਾਂਜੀ।
ਔਰ ਅੱਜ ਜਿਹੜਾ ਹੈਗਾ ਕਿੰਨੀਆਂ ਕੁ ਗੱਡੀਆਂ ਜਿਹੜੀਆਂ ਹੈਗੀਆਂ ਹੁਣ ਤੱਕ, ਜਿੱਦਾਂ ਦੋ ਚਲਾਨ ਤੁਸੀਂ ਦੱਸੇ ਹੈਗੇ, ਹੋਰ ਕਿੰਨੀਆਂ ਕੁ ਜਿਹੜੀਆਂ ਚੈੱਕ ਕੀਤੀਆਂ ਜਾ ਰਹੀਆਂ?
ਦੇਖੋ ਜੀ, ਇਸ ਤਰ੍ਹਾਂ ਹੁੰਦਾ, ਜਿਹੜੀ ਪ੍ਰੈਕਟੀਕਲ ਗੱਲ ਆ, ਜਦੋਂ ਅਸੀਂ ਔਨ ਰੋਡ ਚੈਕਿੰਗ ਕਰਨ ਲੱਗਦੇ ਆ ਤਾਂ ਇਹਨਾਂ ਦਾ ਔਨ ਰੋਡ ਜੋ ਟ੍ਰੈਫਿਕ ਆ, ਇਹਨਾਂ ਦਾ ਵੀ ਆਪਸ 'ਚ ਤਾਲਮੇਲ ਹੁੰਦਾ। ਸ਼ੁਰੂ ਸ਼ੁਰੂ ਤੇ ਜਿਵੇਂ ਰੋਡ ਤੇ ਆਉਣ ਸਾਰ ਮੰਨ ਲਓ ਪੰਜ ਚਾਰ ਚਲਾਨ ਹੋ ਗਏ, ਉਸ ਤੋਂ ਬਾਅਦ ਅੱਗੇ ਪਿੱਛੇ ਪਤਾ ਲੱਗ ਜਾਂਦਾ ਆਪਰੇਟਰਾਂ ਨੂੰ ਕਿ ਚੈਕਿੰਗ ਚੱਲ ਰਹੀ ਆ, ਤਾਂ ਸਾਰੇ ਫਿਰ ਗੱਡੀ ਨੂੰ ਆਪਣੀ ਨੂੰ ਰੋਕ ਕੇ ਬੰਦ ਕਰਕੇ ਚਲੇ ਜਾਂਦੇ ਆ। ਤਾਂ ਔਨ ਰੋਡ ਹੀ ਅਸੀਂ ਚੈਕਿੰਗ ਕਰ ਸਕਦੇ ਹਾਂ। ਜੇ ਗੱਡੀ ਸਾਈਡ ਤੇ ਢਾਬੇ ਤੇ ਖਲੋਤੀ, ਕਿਸੇ ਨੇ ਹੋਰ ਰੋਡ ਤੋਂ ਉਤਾਰ ਕੇ ਬੰਦ ਕਰਤੀ, ਤਾਂ ਉਹਦਾ ਅਸੀਂ ਚਲਾਨ ਨਹੀਂ ਕਰ ਸਕਦੇ।
ਸਰ, ਕੁਝ ਚੇਤਾਵਨੀ ਦੇਣਾ ਚਾਹੋਗੇ ਜਿਹੜੇ ਵਾਹਨ ਚਾਲਕ ਉਲੰਘਣਾ ਕਰ ਰਹੇ ਨੇ?
ਦੇਖੋ ਜੀ, ਚੇਤਾਵਨੀ ਤਾਂ ਇਹੀ ਆ ਕਿ ਔਨ ਰੋਡ ਜਿਹੜੀਆਂ ਜਾਨਾਂ ਨੇ ਉਹ ਬੜੀਆਂ ਕੀਮਤੀ ਆ। ਚੇਤਾਵਨੀ ਨਹੀਂ ਹੈਗੀ, ਬੇਨਤੀ ਆ, ਅਪੀਲ ਆ। ਉਹ ਜਾਨਾਂ ਬਹੁਤ ਕੀਮਤੀ ਨੇ ਜਿਹਦੀਆਂ ਵੀ ਕੋਈ ਕਿਸੇ ਐਕਸੀਡੈਂਟ ਆ। ਪਿੱਛੇ ਜਿਹੇ ਹੁਣੇ ਐਕਸੀਡੈਂਟ ਅੱਜ ਹੋਇਆ ਹੈਗਾ ਇੱਥੇ ਤੇ ਬੜਾ ਭਿਆਨਕ ਹੋਇਆ ਕੁਛ, ਸ਼ਾਇਦ ਉਹਦੇ ਚ ਕੁਛ ਕੁ ਜਣਿਆਂ ਦੀ ਮੌਤ ਹੋਈ ਆ। ਉਹ ਕੀਮਤੀ ਜਾਨਾਂ ਦਾ ਧਿਆਨ ਰੱਖਣਾ ਚਾਹੀਦਾ। ਆਪਣੀ ਥੋੜੇ ਜਿਹੇ ਲਾਲਚ ਜਾਂ ਅਣਗਹਿਲੀ ਕਰਕੇ ਕਿਸੇ ਦੇ ਪਰਿਵਾਰ ਦਾ ਨੁਕਸਾਨ ਹੁੰਦਾ, ਉਹ ਬਹੁਤ ਮਾੜੀ ਗੱਲ ਹੈ।
ਕਿੰਨਾ ਕੁ ਜੁਰਮਾਨਾ ਹੁਣ ਤੱਕ ਲਿਆ ਜਾ ਚੁੱਕਾ ਜੀ ਦੋ ਚਲਾਨ?
ਇਹ ਲਗਭਗ 52,000, 52,000। ਮੇਰਾ ਨਾਮ ਮਨਿੰਦਰ ਸਿੰਘ।
ਆਰਟੀਏ?
ਮੈਂ ਅਸਿਸਟੈਂਟ ਆਰਟੀਓ।
ਸਰ, ਕਿਹੜੀ ਜਗ੍ਹਾ ਨਾਕੇਬੰਦੀ ਕੀਤੀ ਗਈ ਹੈ?
ਇਹ ਢਿੱਲਵਾਂ ਟੋਲ ਆ ਮੇਰੇ ਖਿਆਲ।
ਹਾਂਜੀ।
ਹਾਂਜੀ।
ਠੀਕ ਹੈ, ਔਰ ਕਿੰਨੀਆਂ ਕੁ ਗੱਡੀਆਂ ਹੁਣ ਤੱਕ ਚੈੱਕ ਕੀਤੀਆਂ ਨੇ?
ਅਜੇ ਕਰਨ ਹੀ ਲੱਗਿਆ ਭਾਜੀ, ਉਹਦੀ ਤੁਸੀਂ ਆ ਗਏ।
ਅੱਛਾ।
ਦੋ ਦੋ ਕੁ ਚਲਾਨ ਹੀ ਹੋਇਆ ਹਜੇ।
ਠੀਕ ਹੈ।
ਹਾਂ।
ਕੀ ਕੀ ਚੀਜ਼ਾਂ ਹੈਗੀਆਂ ਹੁਣ ਪਈਆਂ ਨਜ਼ਰ ਆ ਰਹੀਆਂ ਤੁਹਾਨੂੰ?
ਊਣ ਤਾਂ ਜਾਂ ਮੁੱਖ ਤੌਰ ਤੇ ਅਸੀਂ ਜਿਹੜਾ ਕਹਿ ਲਓ ਓਵਰਲੋਡ ਜਾਂ ਓਵਰ ਡਾਇਮੈਂਸ਼ਨ ਦੇਖਦੇ ਆ। ਵੈਸੇ ਤਾਂ ਬਹੁਤ ਸਾਰੀਆਂ ਹੁੰਦੀਆਂ ਹੀ ਆ, ਆਨਲਾਈਨ ਪੇਪਰ ਵਰਕ ਹੁੰਦਾ ਹੋਰ, ਪਰ ਜੋ ਕਹਿ ਲਓ ਸਾਡੇ ਰਡਾਰ ਤੇ ਰਹਿੰਦਾ ਉਹ ਹੈਗਾ ਓਵਰਲੋਡ ਤੇ ਓਵਰ ਡਾਇਮੈਂਸ਼ਨ, ਕਿਉਂਕਿ ਇਸ ਨਾਲ ਜਿਹੜਾ ਰੋਡ ਤੇ ਐਕਸੀਡੈਂਟ ਹੋਣ ਦੇ ਬਹੁਤ ਖਤਰਾ ਹੁੰਦਾ ਗਾ। ਠੀਕ ਹੈ, ਤੇ ਉਹ ਸੇਫਟੀ ਜ਼ਰੂਰੀ ਆ ਇਸ ਚੀਜ਼ ਦੀ, ਤਾਂ ਕਰਕੇ ਚੈਕਿੰਗ ਕੀਤੀ ਜਾਂਦੀ ਹੈ।
ਸਰ, ਕਿੰਨੇ ਕੁ ਰੂਟੀਨ ਮਹੀਨੇਵਾਰ ਚਲਾਨ ਕਿੰਨਾ ਕੁ ਹੈਗਾ ਜੀ?
ਦੇਖੋ, ਐਵਰੇਜ ਇਹ ਪੈ ਜਾਂਦੇ ਆ ਚਲਾਨ ਲਗਭਗ 20-30 ਲੱਖ ਦੇ ਮਹੀਨੇ ਦੇ ਹੋ ਜਾਂਦੇ ਆ।
ਠੀਕ ਹੈ, ਕਿਦਾਂ ਦਾ ਦੇਖਦੇ ਹੋ ਕਿ ਕਿੰਨਾ ਕੁ ਜਿਹੜੇ ਡਰਾਈਵਰ ਹੈਗੇ ਜਾਂ ਚਾਲਕ ਹੈਗੇ ਉਹ ਧਿਆਨ ਰੱਖਦੇ, ਕਿਉਂਕਿ ਰਾਤ ਸਮੇਂ ਟਰਾਂਸਪੋਰਟੇਸ਼ਨ ਨੂੰ ਲੈ ਕੇ ਬਹੁਤ ਸਾਰਾ ਇਸ਼ੂ ਹੁੰਦਾ, ਓਵਰਲੋਡ ਗੱਡੀਆਂ ਦੇਖਦੀਆਂ ਹੈਗੀਆਂ ਹਾਈਵੇ ਦੇ ਉੱਤੇ?
ਦੇਖੋ ਜੀ, ਇਹ ਹਰ ਇੱਕ ਕਿਸੇ ਦਾ ਇੱਕ ਡਿਫਰੈਂਟ ਇਸ਼ੂ ਆ। ਧਿਆਨ ਰੱਖਣ ਵਾਲੇ ਬਹੁਤ ਧਿਆਨ ਰੱਖਦੇ ਆ। ਕਈ ਟਰੱਕ ਆਪਰੇਟਰ ਇਹੋ ਜਿਹੇ ਆ ਜਿਨ੍ਹਾਂ ਦਾ ਪੇਪਰ ਵਰਕ ਵੀ ਪੂਰਾ ਹੁੰਦਾ ਤੇ ਕਦੇ ਉਹ ਓਵਰਲੋਡ ਜਾਂ ਓਵਰ ਡਾਇਮੈਂਸ਼ਨ ਬਹੁਤ ਨਿਯਮਾਂ ਦੇ ਪੱਕੇ ਚੱਲਦੇ ਆ, ਤੇ ਕਈ ਹੁੰਦੇ ਆ ਜਿੰਨੇ ਮਰਜ਼ੀ ਚਲਾਨ ਕਰੀ ਜਾਓ ਸੁਧਰਦੇ ਨਹੀਂ। ਇਹ ਪਰਸਨ ਟੂ ਪਰਸਨ ਵੇਰੀ ਕਰਦਾ ਹੈ। ਹਾਂਜੀ।
ਔਰ ਅੱਜ ਜਿਹੜਾ ਹੈਗਾ ਕਿੰਨੀਆਂ ਕੁ ਗੱਡੀਆਂ ਜਿਹੜੀਆਂ ਹੈਗੀਆਂ ਹੁਣ ਤੱਕ, ਜਿੱਦਾਂ ਦੋ ਚਲਾਨ ਤੁਸੀਂ ਦੱਸੇ ਹੈਗੇ, ਹੋਰ ਕਿੰਨੀਆਂ ਕੁ ਜਿਹੜੀਆਂ ਚੈੱਕ ਕੀਤੀਆਂ ਜਾ ਰਹੀਆਂ?
ਦੇਖੋ ਜੀ, ਇਸ ਤਰ੍ਹਾਂ ਹੁੰਦਾ, ਜਿਹੜੀ ਪ੍ਰੈਕਟੀਕਲ ਗੱਲ ਆ, ਜਦੋਂ ਅਸੀਂ ਔਨ ਰੋਡ ਚੈਕਿੰਗ ਕਰਨ ਲੱਗਦੇ ਆ ਤਾਂ ਇਹਨਾਂ ਦਾ ਔਨ ਰੋਡ ਜੋ ਟ੍ਰੈਫਿਕ ਆ, ਇਹਨਾਂ ਦਾ ਵੀ ਆਪਸ 'ਚ ਤਾਲਮੇਲ ਹੁੰਦਾ। ਸ਼ੁਰੂ ਸ਼ੁਰੂ ਤੇ ਜਿਵੇਂ ਰੋਡ ਤੇ ਆਉਣ ਸਾਰ ਮੰਨ ਲਓ ਪੰਜ ਚਾਰ ਚਲਾਨ ਹੋ ਗਏ, ਉਸ ਤੋਂ ਬਾਅਦ ਅੱਗੇ ਪਿੱਛੇ ਪਤਾ ਲੱਗ ਜਾਂਦਾ ਆਪਰੇਟਰਾਂ ਨੂੰ ਕਿ ਚੈਕਿੰਗ ਚੱਲ ਰਹੀ ਆ, ਤਾਂ ਸਾਰੇ ਫਿਰ ਗੱਡੀ ਨੂੰ ਆਪਣੀ ਨੂੰ ਰੋਕ ਕੇ ਬੰਦ ਕਰਕੇ ਚਲੇ ਜਾਂਦੇ ਆ। ਤਾਂ ਔਨ ਰੋਡ ਹੀ ਅਸੀਂ ਚੈਕਿੰਗ ਕਰ ਸਕਦੇ ਹਾਂ। ਜੇ ਗੱਡੀ ਸਾਈਡ ਤੇ ਢਾਬੇ ਤੇ ਖਲੋਤੀ, ਕਿਸੇ ਨੇ ਹੋਰ ਰੋਡ ਤੋਂ ਉਤਾਰ ਕੇ ਬੰਦ ਕਰਤੀ, ਤਾਂ ਉਹਦਾ ਅਸੀਂ ਚਲਾਨ ਨਹੀਂ ਕਰ ਸਕਦੇ।
ਸਰ, ਕੁਝ ਚੇਤਾਵਨੀ ਦੇਣਾ ਚਾਹੋਗੇ ਜਿਹੜੇ ਵਾਹਨ ਚਾਲਕ ਉਲੰਘਣਾ ਕਰ ਰਹੇ ਨੇ?
ਦੇਖੋ ਜੀ, ਚੇਤਾਵਨੀ ਤਾਂ ਇਹੀ ਆ ਕਿ ਔਨ ਰੋਡ ਜਿਹੜੀਆਂ ਜਾਨਾਂ ਨੇ ਉਹ ਬੜੀਆਂ ਕੀਮਤੀ ਆ। ਚੇਤਾਵਨੀ ਨਹੀਂ ਹੈਗੀ, ਬੇਨਤੀ ਆ, ਅਪੀਲ ਆ। ਉਹ ਜਾਨਾਂ ਬਹੁਤ ਕੀਮਤੀ ਨੇ ਜਿਹਦੀਆਂ ਵੀ ਕੋਈ ਕਿਸੇ ਐਕਸੀਡੈਂਟ ਆ। ਪਿੱਛੇ ਜੇ ਹੁਣੇ ਐਕਸੀਡੈਂਟ ਅੱਜ ਹੋਇਆ ਹੈਗਾ ਇੱਥੇ ਤੇ ਬੜਾ ਭਿਆਨਕ ਹੋਇਆ ਕੁਛ, ਸ਼ਾਇਦ ਉਹਦੇ ਚ ਕੁਛ ਕੁ ਜਣਿਆਂ ਦੀ ਮੌਤ ਹੋਈ ਆ। ਉਹ ਕੀਮਤੀ ਜਾਨਾਂ ਦਾ ਧਿਆਨ ਰੱਖਣਾ ਚਾਹੀਦਾ। ਆਪਣੀ ਥੋੜੇ ਜਿਹੇ ਲਾਲਚ ਜਾਂ ਅਣਗਹਿਲੀ ਕਰਕੇ ਕਿਸੇ ਦੇ ਪਰਿਵਾਰ ਦਾ ਨੁਕਸਾਨ ਹੁੰਦਾ, ਉਹ ਬਹੁਤ ਮਾੜੀ ਗੱਲ।
ਕਿੰਨਾ ਕੁ ਜੁਰਮਾਨਾ ਹੁਣ ਤੱਕ ਲਿਆ ਜਾ ਚੁੱਕਾ ਜੀ ਦੋ ਚਲਾਨ?
ਇਹ ਲਗਭਗ 52,000, 52,000। ਮੇਰਾ ਨਾਮ ਮਨਿੰਦਰ ਸਿੰਘ।
ਆਰਟੀਏ?
ਮੈਂ ਅਸਿਸਟੈਂਟ ਆਰਟੀਓ।
ਸਰ, ਕਿਹੜੀ ਜਗ੍ਹਾ ਨਾਕੇਬੰਦੀ ਕੀਤੀ ਗਈ ਹੈ?
ਇਹ ਢਿੱਲਵਾਂ ਟੋਲ ਆ ਮੇਰੇ ਖਿਆਲ।
ਹਾਂਜੀ।
ਹਾਂਜੀ।
ਠੀਕ ਹੈ, ਔਰ ਕਿੰਨੀਆਂ ਕੁ ਗੱਡੀਆਂ ਹੁਣ ਤੱਕ ਚੈੱਕ ਕੀਤੀਆਂ ਨੇ?
ਅਜੇ ਕਰਨ ਹੀ ਲੱਗਿਆ ਭਾਜੀ, ਉਹਦੀ ਤੁਸੀਂ ਆ ਗਏ। ਦੋ ਦੋ ਕੁ ਚਲਾਨ ਹੀ ਹੋਇਆ ਹਜੇ।
ਠੀਕ ਹੈ।
ਹਾਂ।
ਕੀ ਕੀ ਜਿਹੜੀਆਂ ਹੈਗੀਆਂ ਹੁਣ ਪਈਆਂ ਨਜ਼ਰ ਆ ਰਹੀਆਂ ਤੁਹਾਨੂੰ?
ਊਣ ਤਾਂ ਜਾਂ ਮੁੱਖ ਤੌਰ ਤੇ ਅਸੀਂ ਜਿਹੜਾ ਕਹਿ ਲਓ ਓਵਰਲੋਡ ਜਾਂ ਓਵਰ ਡਾਇਮੈਂਸ਼ਨ ਦੇਖਦੇ ਆ। ਵੈਸੇ ਤਾਂ ਬਹੁਤ ਸਾਰੀਆਂ ਹੁੰਦੀਆਂ ਹੀ ਆ, ਆਨਲਾਈਨ ਪੇਪਰ ਵਰਕ ਹੁੰਦਾ ਹੋਰ, ਪਰ ਜੋ ਕਹਿ ਲਓ ਸਾਡੇ ਰਡਾਰ ਤੇ ਰਹਿੰਦਾ ਉਹ ਹੈਗਾ ਓਵਰਲੋਡ ਤੇ ਓਵਰ ਡਾਇਮੈਂਸ਼ਨ, ਕਿਉਂਕਿ ਇਸ ਨਾਲ ਜਿਹੜਾ ਰੋਡ ਤੇ ਐਕਸੀਡੈਂਟ ਹੋਣ ਦੇ ਬਹੁਤ ਖਤਰਾ ਹੁੰਦਾ ਗਾ। ਠੀਕ ਹੈ, ਤੇ ਉਹ ਸੇਫਟੀ ਜ਼ਰੂਰੀ ਆ ਇਸ ਚੀਜ਼ ਦੀ, ਤਾਂ ਕਰਕੇ ਚੈਕਿੰਗ ਕੀਤੀ ਜਾਂਦੀ ਹੈ।
ਸਰ, ਕਿੰਨੇ ਕੁ ਰੂਟੀਨ ਮਹੀਨੇਵਾਰ ਚਲਾਨ ਕਿੰਨਾ ਕੁ ਹੈਗਾ ਜੀ?
ਦੇਖੋ, ਐਵਰੇਜ ਇਹ ਪੈ ਜਾਂਦੇ ਆ ਚਲਾਨ ਲਗਭਗ 20-30 ਲੱਖ ਦੇ ਮਹੀਨੇ ਦੇ ਹੋ ਜਾਂਦੇ ਆ।
ਠੀਕ ਹੈ, ਕਿਦਾਂ ਦਾ ਦੇਖਦੇ ਹੋ ਕਿ ਕਿੰਨਾ ਕੁ ਜਿਹੜੇ ਡਰਾਈਵਰ ਹੈਗੇ ਜਾਂ ਚਾਲਕ ਹੈਗੇ ਉਹ ਧਿਆਨ ਰੱਖਦੇ, ਕਿਉਂਕਿ ਰਾਤ ਸਮੇਂ ਟਰਾਂਸਪੋਰਟੇਸ਼ਨ ਨੂੰ ਲੈ ਕੇ ਬਹੁਤ ਸਾਰਾ ਇਸ਼ੂ ਹੁੰਦਾ, ਓਵਰਲੋਡ ਗੱਡੀਆਂ ਦੇਖਦੀਆਂ ਹੈਗੀਆਂ ਹਾਈਵੇ ਦੇ ਉੱਤੇ?
ਦੇਖੋ ਜੀ, ਇਹ ਹਰ ਇੱਕ ਕਿਸੇ ਦਾ ਇੱਕ ਡਿਫਰੈਂਟ ਇਸ਼ੂ ਆ। ਧਿਆਨ ਰੱਖਣ ਵਾਲੇ ਬਹੁਤ ਧਿਆਨ ਰੱਖਦੇ ਆ। ਕਈ ਟਰੱਕ ਆਪਰੇਟਰ ਇਹੋ ਜਿਹੇ ਆ ਜਿਨ੍ਹਾਂ ਦਾ ਪੇਪਰ ਵਰਕ ਵੀ ਪੂਰਾ ਹੁੰਦਾ ਤੇ ਕਦੇ ਉਹ ਓਵਰਲੋਡ ਜਾਂ ਓਵਰ ਡਾਇਮੈਂਸ਼ਨ ਬਹੁਤ ਨਿਯਮਾਂ ਦੇ ਪੱਕੇ ਚੱਲਦੇ ਆ, ਤੇ ਕਈ ਹੁੰਦੇ ਆ ਜਿੰਨੇ ਮਰਜ਼ੀ ਚਲਾਨ ਕਰੀ ਜਾਓ, ਉਹ ਸੁਧਰਦੇ ਨਹੀਂ। ਇਹ ਪਰਸਨ ਟੂ ਪਰਸਨ ਵੇਰੀ ਕਰਦਾ। ਹਾਂਜੀ।
ਔਰ ਅੱਜ ਜਿਹੜਾ ਹੈਗਾ ਕਿੰਨੀਆਂ ਕੁ ਗੱਡੀਆਂ ਜਿਹੜੀਆਂ ਹੈਗੀਆਂ ਹੁਣ ਤੱਕ, ਜਿੱਦਾਂ ਦੋ ਚਲਾਨ ਤੁਸੀਂ ਦੱਸੇ ਹੈਗੇ, ਹੋਰ ਕਿੰਨੀਆਂ ਕੁ ਜਿਹੜੀਆਂ ਚੈੱਕ ਕੀਤੀਆਂ ਜਾ ਰਹੀਆਂ?
ਦੇਖੋ ਜੀ, ਇਸ ਤਰ੍ਹਾਂ ਹੁੰਦਾ, ਜਿਹੜੀ ਪ੍ਰੈਕਟੀਕਲ ਗੱਲ ਆ, ਜਦੋਂ ਅਸੀਂ ਔਨ ਰੋਡ ਚੈਕਿੰਗ ਕਰਨ ਲੱਗਦੇ ਆ ਤਾਂ ਇਹਨਾਂ ਦਾ ਔਨ ਰੋਡ ਜੋ ਟ੍ਰੈਫਿਕ ਆ, ਇਹਨਾਂ ਦਾ ਵੀ ਆਪਸ 'ਚ ਤਾਲਮੇਲ ਹੁੰਦਾ। ਸ਼ੁਰੂ ਸ਼ੁਰੂ ਤੇ ਜਿਵੇਂ ਰੋਡ ਤੇ ਆਉਣ ਸਾਰ ਮੰਨ ਲਓ ਪੰਜ ਚਾਰ ਚਲਾਨ ਹੋ ਗਏ, ਉਸ ਤੋਂ ਬਾਅਦ ਅੱਗੇ ਪਿੱਛੇ ਪਤਾ ਲੱਗ ਜਾਂਦਾ ਆਪਰੇਟਰਾਂ ਨੂੰ ਕਿ ਚੈਕਿੰਗ ਚੱਲ ਰਹੀ ਆ, ਤਾਂ ਸਾਰੇ ਫਿਰ ਗੱਡੀ ਨੂੰ ਆਪਣੀ ਨੂੰ ਰੋਕ ਕੇ ਬੰਦ ਕਰਕੇ ਚਲੇ ਜਾਂਦੇ ਆ। ਤਾਂ ਔਨ ਰੋਡ ਹੀ ਅਸੀਂ ਚੈਕਿੰਗ ਕਰ ਸਕਦੇ ਹਾਂ। ਜੇ ਗੱਡੀ ਸਾਈਡ ਤੇ ਢਾਬੇ ਤੇ ਖਲੋਤੀ, ਕਿਸੇ ਨੇ ਹੋਰ ਰੋਡ ਤੋਂ ਉਤਾਰ ਕੇ ਬੰਦ ਕਰਤੀ, ਤਾਂ ਉਹਦਾ ਅਸੀਂ ਚਲਾਨ ਨਹੀਂ ਕਰ ਸਕਦੇ।
ਸਰ, ਕੁਝ ਚੇਤਾਵਨੀ ਦੇਣਾ ਚਾਹੋਗੇ ਜਿਹੜੇ ਵਾਹਨ ਚਾਲਕ ਉਲੰਘਣਾ ਕਰ ਰਹੇ ਨੇ?
ਦੇਖੋ ਜੀ, ਚੇਤਾਵਨੀ ਤਾਂ ਇਹੀ ਆ ਕਿ ਔਨ ਰੋਡ ਜਿਹੜੀਆਂ ਜਾਨਾਂ ਨੇ ਉਹ ਬੜੀਆਂ ਕੀਮਤੀ ਆ। ਚੇਤਾਵਨੀ ਨਹੀਂ ਹੈਗੀ, ਬੇਨਤੀ ਆ, ਅਪੀਲ ਆ। ਉਹ ਜਾਨਾਂ ਬਹੁਤ ਕੀਮਤੀ ਨੇ ਜਿਹਦੀਆਂ ਵੀ ਕੋਈ ਕਿਸੇ ਐਕਸੀਡੈਂਟ ਆ। ਪਿੱਛੇ ਜੇ ਹੁਣੇ ਐਕਸੀਡੈਂਟ ਅੱਜ ਹੋਇਆ ਹੈਗਾ ਇੱਥੇ ਤੇ ਬੜਾ ਭਿਆਨਕ ਹੋਇਆ ਕੁਛ, ਸ਼ਾਇਦ ਉਹਦੇ ਚ ਕੁਛ ਕੁ ਜਣਿਆਂ ਦੀ ਮੌਤ ਹੋਈ ਆ। ਉਹ ਕੀਮਤੀ ਜਾਨਾਂ ਦਾ ਧਿਆਨ ਰੱਖਣਾ ਚਾਹੀਦਾ। ਆਪਣੀ ਥੋੜੇ ਜਿਹੇ ਲਾਲਚ ਜਾਂ ਅਣਗਹਿਲੀ ਕਰਕੇ ਕਿਸੇ ਦੇ ਪਰਿਵਾਰ ਦਾ ਨੁਕਸਾਨ ਹੁੰਦਾ, ਉਹ ਬਹੁਤ ਮਾੜੀ ਗੱਲ।
ਕਿੰਨਾ ਕੁ ਜੁਰਮਾਨਾ ਹੁਣ ਤੱਕ ਲਿਆ ਜਾ ਚੁੱਕਾ ਜੀ? ਦੋ ਚਲਾਨ?
ਇਹ ਲਗਭਗ 52,000, 52,000।